ਜਦੋਂ ਜਿਹੜੇ ਬੰਦੇ ਨਾਲ ਸਿੰਸੀਅਰਲੀ ਤੁਰੀਏ, ਕੰਮ ਕਰੀਏ, ਉਹਦੇ ਹਰ ਮੰਦੇ ਚੰਗੇ 'ਚ ਖੜੀਏ, ਤੇ ਉਹ ਇੱਕੋ ਦਮ ਇਹੋ ਜਿਹਾ ਡਿਸੀਜਨ ਲੈ ਕੇ ਸਭ ਨੂੰ ਛੱਡ ਕੇ ਚਲੇ ਜਾਵੇ ਤਾਂ ਅਫਸੋਸ ਤਾਂ ਹੁੰਦਾ, ਧੱਕਾ ਤਾਂ ਲੱਗਦਾ, ਐਂ ਲੱਗਦਾ ਇੱਕ ਧੋਖਾ ਜਿਹਾ ਹੋ ਗਿਆ। ਉਹ ਗਿਆ ਛੱਡ ਕੇ, ਕਿਹੜੀ ਸੋਚ ਨਾਲ ਗਿਆ? ਦੋਸਤ ਸੀਗਾ, ਦੋਸਤ ਹੈਗਾ, ਤੇ ਦੋਸਤ ਦੀ ਤਾਂ ਹਮੇਸ਼ਾ ਸੁੱਖ ਮੰਗਣੀ ਚਾਹੀਦੀ। ਅਸੀਂ ਆਪਣੀ ਪਾਰਟੀ 'ਚ ਖੜ੍ਹੇ ਹਾਂ, ਪਾਰਟੀ ਦੇ ਵਰਕਰਾਂ ਨਾਲ ਖੜ੍ਹੇ ਹਾਂ। ਵਰਕਰ 2 ਘੰਟੇ ਸ਼ੌਕ 'ਚ ਜ਼ਰੂਰ ਸੀ, ਅੱਜ ਵਰਕਰ ਪੱਬਾਂ ਭਾਰ ਹੈ ਵੀ ਕੋਈ ਗੱਲ ਨਹੀਂ, ਇਹਨੂੰ ਹੀ ਹਰਾਵਾਂਗੇ ਜੀ।
ਵਾਰ ਜਿਹੜਾ ਵਾ 2024 ਦਾ ਇਲੈਕਸ਼ਨ ਲੁਧਿਆਣਾ ਦਾ ਖਾਸ ਕਰ ਕਾਫੀ ਅਲੱਗ ਦੇਖਣ ਨੂੰ ਮਿਲੇਗਾ।
ਤਾਂ ਉਹ ਕਹਿੰਦਾ ਵੀ ਰਾਮ ਨਿਕਲਦੇ ਨਿਕਲਦੇ ਨਿਕਲੂ ਤੇ ਅੱਲਾ ਵੜਦੇ ਵੜਦੇ ਹੀ ਵੜੂ, ਹਾਲੇ ਟਾਈਮ ਲੱਗਣਾ ਉਹਦੇ ਅੰਦਰ ਵੀ BJP ਦਾ ਆਈਡੀਓਲੋਜੀ ਵੜਦੇ। ਤੇ ਦੇਖਦੇ ਹਾਂ ਇੱਕੋ ਦਮ ਆ ਕੇ ਮੰਚ ਤੇ ਕੀ ਗੱਲਾਂ ਕਰਦਾ ਹੈ। ਜਿਸ ਪਾਰਟੀ ਨੂੰ ਛੱਡ ਕੇ ਫੋਰ ਨੋ ਰੀਜ਼ਨ, ਬਈ ਮੈਨੂੰ ਟਿਕਟ ਕੱਟੀ ਜਾ ਰਹੀ ਸੀ ਜਾਂ ਮੇਰੇ ਤੇ ਕੋਈ ਪ੍ਰੈਸ਼ਰ ਸੀ, ਮੇਰੀ ਸੁਣਵਾਈ ਨਹੀਂ ਸੀ, ਇਹ ਸਾਰੀਆਂ ਗੱਲਾਂ ਤੋਂ ਪਰਾਂ ਹੋ ਕੇ ਕਿਉਂ ਚਲੇ ਗਏ? ਫਿਰ ਲਾਲਚ 'ਚ ਚਲੇ ਗਏ। ਇਹਦਾ ਮਤਲਬ ਸੰਘਰਸ਼ ਪਸੰਦ ਨਹੀਂ ਸੀ, ਆਰਾਮ ਪ੍ਰਸਤੀ ਪਸੰਦ ਸੀਗੀ, ਤੇ ਆਰਾਮ ਪ੍ਰਸਤੀ ਲੀਡਰ ਦੇ ਕਰੈਕਟਰ ਦਾ ਹਿੱਸਾ ਨਹੀਂ ਹੋਣੀ ਚਾਹੀਦੀ।
ਉਹਨਾਂ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਉਹਨਾਂ ਦੇ ਦਾਦਾ ਜੀ ਨੇ ਪੰਜਾਬ ਦੇ ਲੋਕਾਂ ਲਈ ਸੈਕਰੀਫਾਈਸ ਕੀਤਾ, ਨਾ ਕਿ ਕਾਂਗਰਸ ਵਾਸਤੇ।
ਉਹਨਾਂ ਨੂੰ ਕਹੇ ਸਮਝੋ, ਆਪਣੇ ਗ੍ਰੈਂਡਫਾਦਰ ਦੇ ਕਰੈਕਟਰ ਨੂੰ ਸਮਝੋ, ਆਈਡੀਓਲੋਜੀ ਨੂੰ ਸਮਝੋ, ਆ ਓਪਰਚੁਨਿਸਟਿਕ ਦੀ ਰਾਜਨੀਤੀ ਨਾ ਕਰੋ।
ਤੇ ਇੱਕ ਪਾਸੇ ਦੋਸਤ ਹੋਏਗਾ, ਇੱਕ ਪਾਸੇ ਤੁਹਾਨੂੰ ਪਾਰਟੀ ਖੜਾ ਕਰਦੀ ਹੈ, ਤਾਂ ਕਿਸ ਤਰ੍ਹਾਂ?
ਕੋਈ ਗੱਲ ਨਹੀਂ, ਇਹ ਤਾਂ ਸਾਡਾ ਕਰਮ ਹੈ। ਇਸ ਕਰਮ ਦੇ ਵਿੱਚ ਕੋਈ ਵੀ ਸਾਹਮਣੇ ਆਏਗਾ, ਉਹਦੇ ਨਾਲ ਲੜਾਈ ਲੜੀ ਜਾਏਗੀ।
ਪੰਜਾਬ ਦੀ 13 ਸੀਟਾਂ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਅਕਾਲੀ BJP ਵੀ
13-0 ਕਾਂਗਰਸ ਦੇ ਫੇਵਰ ਚ ਆਏਗਾ। ਜਿਹੜੇ ਦੂਸਰੇ ਕਹਿੰਦੇ ਫਿਰਦੇ ਆ ਉਹਨਾਂ ਨੂੰ, ਸਾਡੇ 'ਚ ਸਿਰਫ ਕਮਜ਼ੋਰੀ ਰਹਿੰਦੀ ਹੈ, ਕਿਤੇ ਨਾ ਕਿਤੇ ਫੈਸਲਿਆਂ ਦੇ ਵਿੱਚ ਅਸੀਂ ਕਮੀ ਛੱਡ ਦਿੰਦੇ ਹਾਂ।
ਅਕਸਰ ਸੁਣਨ ਨੂੰ ਮਿਲਦਾ ਵਾ ਰਾਜਨੀਤੀ ਸਮੀਕਰਨਾਂ ਦਾ ਖੇਡ ਹੈ, ਤੇ ਸਮੀਕਰਨ ਜਦੋਂ ਬਦਲਦੇ ਨੇ ਤਾਂ ਪਾਰਟੀਆਂ ਕੀ ਲੋਕ ਵੀ ਬਦਲਦੇ ਨਜ਼ਰ ਆਉਂਦੇ ਨੇ। ਲੁਧਿਆਣਾ ਦੇ ਵਿੱਚ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਕਾਂਗਰਸ ਛੱਡ ਕੇ BJP join ਕਰਦੇ ਨੇ, ਤਾਂ ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਭੂਚਾਲ ਆਉਂਦਾ ਵਾ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਲੋਕ ਸਭਾ 2024 ਦੇ ਵਿੱਚ ਕਿਸ ਤਰ੍ਹਾਂ ਸਮੀਕਰਨ ਰਹਿਣਗੇ, ਰਵਨੀਤ ਬਿੱਟੂ ਦੇ BJP join ਕਰਨ ਨੂੰ ਕਾਂਗਰਸ ਕਿਸ ਤਰ੍ਹਾਂ ਦੇਖਦੀ ਹੈ, ਤਮਾਮ ਮੁੱਦਿਆਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਭਾਰਤ ਭੂਸ਼ਣ ਆਸ਼ੂ। ਆਸ਼ੂ ਜੀ, ਸਵਾਗਤ ਹੈ ਤੁਹਾਡਾ Charcha 'ਚ।
ਜੀ।
ਆਸ਼ੂ ਜੀ, ਕੱਲ ਰਵਨੀਤ ਬਿੱਟੂ ਤਿੰਨ ਵਾਰ ਦੇ ਸਿਟਿੰਗ MP ਲਗਾਤਾਰ ਕਾਂਗਰਸ ਛੱਡ ਕੇ BJP join ਕਰਦੇ ਨੇ, ਪਹਿਲਾਂ ਤਾਂ ਕਿਸ ਤਰ੍ਹਾਂ ਦੇਖਦੇ ਹੋ ਇਸ ਫੈਸਲੇ ਨੂੰ?
ਨਹੀਂ, ਉਹਦਾ ਆਪਦਾ ਪਰਸਨਲ ਫੈਸਲਾ, ਅਸੀਂ ਕੀ ਦੇਖਣਾ। ਸਾਨੂੰ ਜਦੋਂ ਜਿਹੜੇ ਬੰਦੇ ਨਾਲ ਸਿੰਸੀਅਰਲੀ ਤੁਰੀਏ, ਕੰਮ ਕਰੀਏ, ਉਹਦੇ ਹਰ ਮੰਦੇ ਚੰਗੇ 'ਚ ਖੜੀਏ, ਤੇ ਉਹ ਇੱਕੋ ਦਮ ਇਹੋ ਜਿਹਾ ਡਿਸੀਜਨ ਲੈ ਕੇ ਸਭ ਨੂੰ ਛੱਡ ਕੇ ਚਲੇ ਜਾਵੇ ਤਾਂ ਅਫਸੋਸ ਤਾਂ ਹੁੰਦਾ, ਧੱਕਾ ਤਾਂ ਲੱਗਦਾ, ਐਂ ਲੱਗਦਾ ਇੱਕ ਧੋਖਾ ਜਿਹਾ ਹੋ ਗਿਆ। ਤੇ ਇਸ ਤੋਂ ਜ਼ਿਆਦਾ ਅਸੀਂ ਕੀ ਕਹਿਣਾ। ਉਹ ਗਿਆ ਛੱਡ ਕੇ, ਕਿਹੜੀ ਸੋਚ ਨਾਲ ਗਿਆ? ਦੋਸਤ ਸੀਗਾ, ਦੋਸਤ ਹੈਗਾ, ਤੇ ਦੋਸਤ ਦੀ ਤਾਂ ਹਮੇਸ਼ਾ ਸੁੱਖ ਮੰਗਣੀ ਚਾਹੀਦੀ।
ਦੋਸਤ ਹੈਗਾ, ਦੋਸਤ ਰਹੇਗਾ, ਪਰ ਕਹਿੰਦੇ ਨੇ ਕਿ ਜਿਹੜਾ ਵਾ ਬਗੈਰ ਦੱਸੇ ਗਏ ਨੇ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ? ਤੁਹਾਡੇ ਨਾਲ ਕੋਈ ਵਿਚਾਰ Charcha ਹੋਈ? ਕੋਈ ਲੱਗਦਾ ਸੀਗਾ ਕਿ ਇਸ ਤਰ੍ਹਾਂ ਕਿ BJP join ਕਰ ਸਕਦੇ ਨੇ ਜਾਂ ਕਿਸੇ ਹੋਰ ਪਾਰਟੀ ਦਾ ਰੁਖ ਕਰ ਸਕਦੇ ਨੇ? ਕਿਉਂਕਿ ਲਗਾਤਾਰ ਤੁਹਾਡੇ ਨਾਲ ਕਾਫੀ ਜਿਹੜਾ ਵਾ ਵਿਚਾਰ Charcha ਚੱਲਦੀ ਰਹਿੰਦੀ ਸੀ ਉਹਨਾਂ ਦੀ।
ਨਹੀਂ, ਬਿਲਕੁਲ ਨਹੀਂ, ਕਿਸੇ ਨਾਲ ਨਹੀਂ। ਇੱਥੇ ਲੁਧਿਆਣੇ 'ਚ ਤਾਂ ਮੇਰਾ ਖਿਆਲ ਕਿਸੇ ਨਾਲ ਵੀ ਉਹਨਾਂ ਨੇ ਡਿਸਕਸ ਨਹੀਂ ਕਰਿਆ। ਰਾਦਰ ਕੱਲ੍ਹ ਜਦੋਂ ਅਸੀਂ ਮੀਟਿੰਗ ਕਰਦੇ ਪਏ ਸੀਗੇ ਤਾਂ ਗੁਰਕੀਰਤ ਜੀ ਨਾਲ ਸੀਗੇ, ਗੁਰਕੀਰਤ ਜੀ ਨੂੰ ਵੀ ਨਹੀਂ ਸੀ ਪਤਾ, ਉਹਨਾਂ ਨੂੰ ਵੀ ਅੱਧਾ ਘੰਟਾ ਪਹਿਲਾਂ ਫੋਨ ਆਇਆ ਵੀ ਉਹ ਜੁਆਇਨ ਕਰ ਰਿਹਾ, ਤੇ ਉਹ ਆਪ ਵੀ ਥੋੜ੍ਹੇ ਸ਼ੌਕ ਵਿੱਚ ਸੀਗੇ ਵੀ ਇਹ ਬਣਿਆ ਕੀ ਇੱਕਦਮ। ਸੋ ਜੋ ਉਹਨੇ ਕਰਿਆ ਉਹਦਾ ਆਪ ਦਾ ਡਿਸੀਜਨ ਹੈ, ਅਸੀਂ ਕੀ ਕਰ ਸਕਦੇ ਹਾਂ? ਅਸੀਂ ਆਪਣੀ ਪਾਰਟੀ 'ਚ ਖੜ੍ਹੇ ਹਾਂ, ਪਾਰਟੀ ਦੇ ਵਰਕਰਾਂ ਨਾਲ ਖੜ੍ਹੇ ਹਾਂ। ਵਰਕਰ 2 ਘੰਟੇ ਸ਼ੌਕ 'ਚ ਜ਼ਰੂਰ ਸੀ, ਅੱਜ ਵਰਕਰ ਪੱਬਾਂ ਭਾਰ ਹੈ ਵੀ ਕੋਈ ਗੱਲ ਨਹੀਂ, ਇਹਨੂੰ ਹੀ ਹਰਾਵਾਂਗੇ ਜੀ।
ਤਾਂ ਲੁਧਿਆਣਾ ਤੋਂ ਇੱਕ ਵਾਰ ਫਿਰ BJP ਦਾ ਜਿਹੜਾ ਵਾ ਚਿਹਰਾ ਬਣ ਸਕਦੇ ਨੇ। ਕੱਲ੍ਹ ਆਪਣੇ ਸੰਬੋਧਨ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਲੁਧਿਆਣਾ ਤੋਂ ਲੜਾਂਗੇ। ਕਾਂਗਰਸ ਕਿੰਨੀ ਕੁ ਤਿਆਰ ਹੈ, ਕਿਸ ਤਰ੍ਹਾਂ ਦੇਖਦੀ ਹੋ ਕਿ ਜਿਹੜੇ ਮੈਂਬਰ ਪਾਰਲੀਮੈਂਟ ਦੇ ਨਾਲ ਮੰਚ ਸਾਂਝੀ ਕੀਤੀ ਜਾਂਦੀ ਸੀ, ਵਿਰੋਧੀਆਂ ਨੂੰ ਘੇਰਿਆ ਜਾਂਦਾ ਸੀਗਾ, ਉਹੀ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਦੇ ਖਿਲਾਫ ਜਿਹੜਾ ਵਾ ਕਾਂਗਰਸ ਕਿੰਨੀ ਕੁ ਤਿਆਰ ਹੈ?
ਕਾਂਗਰਸ ਜਿੰਨੀ ਉਹਦੇ ਨਾਲ ਤਿਆਰ ਸੀ ਉਸ ਤੋਂ ਵੱਧ ਤਿਆਰ ਹੋ ਗਈ। ਕਿਤੇ ਨਾ ਕਿਤੇ ਉੱਥੇ ਵਰਕਰ ਇਹ ਸਮਝਦਾ ਸੀ ਵੀ ਅਸੀਂ ਲੋਕਾਂ ਨੂੰ ਕੀ ਜਾ ਕੇ ਕਵਾਂਗੇ ਵੀ ਇਹ ਕਮਜ਼ੋਰੀਆਂ, ਫੋਨ ਨਹੀਂ ਉਠਾਉਂਦੇ ਜਾਂ ਵਿਚਰਦੇ ਘੱਟ ਆ, ਤਾਂ ਅਸੀਂ ਸਮਝਾਉਂਦੇ ਸੀ ਵੀ ਉਹਨਾਂ ਦੇ ਬਿਹਾਫ 'ਤੇ ਅਸੀਂ ਇੱਥੇ ਰਹਿੰਦੇ ਹਾਂ, ਅਸੀਂ ਕਰਾਂਗੇ ਕੁਛ। ਇਸ ਤਰੀਕੇ ਅਸੀਂ ਵਰਕਰਾਂ ਨੂੰ ਲਾਮਬੰਦ ਕਰਕੇ ਤਿਆਰ ਕਰਕੇ, ਹੁਣ ਤਾਂ ਉਹ ਆਪ ਆਪ ਮੁਹਾਰੇ ਹੋਏ ਹੋਏ ਆ ਵੀ ਜਿਹੜੇ ਬੰਦੇ ਪਿੱਛੇ ਅਸੀਂ ਇੰਨਾ ਕੁਛ ਕਰੀਏ, ਲੋਕਾਂ 'ਚ ਜਾਈਏ ਤੇ ਲੋਕਾਂ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕਰੀਏ, ਉਹ ਆਹ ਡਿਸੀਜਨ ਲੈ ਲੈਂਦਾ ਤਾਂ ਕੋਈ ਗੱਲ ਨਹੀਂ, ਹੁਣ ਤੁਸੀਂ ਕੈਂਡੀਡੇਟ ਦਿਓ ਤੇ ਸਵਾਦ ਅਸੀਂ ਚਖਾਵਾਂਗੇ। ਹੁਣ ਤਾਂ ਹਰ ਬੰਦਾ ਆਪ MP ਦਾ ਕੈਂਡੀਡੇਟ ਬਣ ਕੇ ਇਲੈਕਸ਼ਨ ਲੜੇਗਾ, ਤੁਸੀਂ ਆਉਣ ਵਾਲੇ ਟਾਈਮ 'ਚ ਦੇਖਿਓ।
ਤੇ ਲੱਗਦਾ ਕਿ ਹਾਂ ਵੀ ਜਿਹੜੇ ਪਾਰਟੀ ਦੇ ਨਾਲ ਖੜਦੇ ਸੀਗੇ, ਹੁਣ ਜਦੋਂ ਵਿਰੋਧੀ ਹੋਣਗੇ, ਪਾਰਟੀ ਦੇ ਵਰਕਰ ਉਹਨਾਂ ਨੂੰ ਸਵਾਦ ਚਖਾਣਗੇ। ਇਸ ਵਾਰ ਜਿਹੜਾ ਵਾ 2024 ਦਾ ਇਲੈਕਸ਼ਨ ਲੁਧਿਆਣਾ ਦਾ ਖਾਸ ਕਰ ਕਾਫੀ ਅਲੱਗ ਦੇਖਣ ਨੂੰ ਮਿਲੇਗਾ।
ਬਿਲਕੁਲ ਦੇਖਣ ਨੂੰ ਮਿਲੇਗਾ। ਇਹ ਵੀ ਦੇਖਾਂਗੇ ਵੀ ਕਿੰਨਾ ਕੁ ਉਹ ਸਟੇਜਾਂ ਦੇ ਉੱਤੇ ਉਹਨਾਂ ਦੇ ਅੰਦਰ ਉਹ ਇੱਕ ਕਹਾਣੀ ਸੁਣੀ ਹੈ ਤੁਸੀਂ ਬਈ ਨਵਾਂ ਨਵਾਂ ਕੋਈ ਬੰਦਾ ਮੁਸਲਮਾਨ ਬਣਦਾ ਹੈ ਤੇ ਉਹ
ਬਾਰ ਬਾਰ ਨਮਾਜ਼ ਪੜ੍ਹਦਾ।
ਨਹੀਂ, ਉਹ ਜਦੋਂ ਜਾਂਦਾ ਲੰਘਦਾ ਲੰਘਦਾ ਤੇ ਮੰਦਿਰ ਦੇ ਸਾਹਮਣੇ ਐ ਸਿਰ ਝੁਕਾ ਦਿੰਦਾ, ਤੇ ਉਹ ਨਾਲ ਮੁੱਲਾ ਕਹਿੰਦਾ ਵੀ ਹਲੇ ਵੀ ਤੂੰ ਮੰਦਿਰ ਦੇ ਸਿਰ ਝੁਕਾਉਣਾ ਹੈ, ਤਾਂ ਉਹ ਕਹਿੰਦਾ ਵੀ ਰਾਮ ਨਿਕਲਦੇ ਨਿਕਲਦੇ ਨਿਕਲੂ ਤੇ ਅੱਲਾ ਵੜਦੇ ਵੜਦੇ ਹੀ ਵੜੂ, ਹਲੇ ਟਾਈਮ ਲੱਗਣਾ ਉਹਦੇ ਅੰਦਰ ਵੀ BJP ਦਾ ਆਈਡੀਓਲੋਜੀ ਵੜਦੇ। ਤੇ ਦੇਖਦੇ ਹਾਂ ਇੱਕੋ ਦਮ ਆ ਕੇ ਮੰਚ ਤੇ ਕੀ ਗੱਲਾਂ ਕਰਦਾ, ਜਿਹੜੀ ਪਾਰਟੀ ਤੋਂ ਸਭ ਕੁਝ ਲਿਖਿਆ ਉਹਨੂੰ ਕਿੰਨਾ ਕੁ ਨਿੰਦਦਾ ਤੇ ਆਪ ਹੋਰ ਕਿੰਨਾ ਗਿਰਾਵਟ 'ਚ ਜਾਂਦਾ ਵੀ ਦੇਖਾਂਗੇ।
ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਤਿੰਨ ਪੀੜ੍ਹੀਆਂ ਤੋਂ ਪਰਿਵਾਰ ਜਿਹੜਾ ਵਾ ਕਾਂਗਰਸ ਦੇ ਨਾਲ ਜੁੜਿਆ ਹੋਇਆ ਸੀਗਾ ਤੇ ਪਰਿਵਾਰ ਦੇ ਵੱਡੇ ਮੈਂਬਰ ਜਦੋਂ ਕਾਂਗਰਸ ਨੂੰ ਛੱਡ ਕੇ ਚਲੇ ਜਾਂਦੇ ਨੇ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਬੇਅੰਤ ਸਿੰਘ ਜੀ ਦੀ ਸ਼ਹਾਦਤ ਨੂੰ ਲੋਕ ਜਿਹੜਾ ਵਾ ਹਜੇ ਵੀ ਸਜਦਾ ਕਰਦੇ ਨੇ।
ਨਹੀਂ, ਬਿਲਕੁਲ ਸਜਦਾ ਕਰਦੇ, ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਉਹਨਾਂ ਦਾ ਜੋ ਕਿਰਦਾਰ ਸੀ ਉਹਦਾ ਮੈਚ ਕਰਨਾ ਔਖਾ ਹੈ, ਸ਼ਹੀਦੀ ਦੇਣੀ ਬਹੁਤ ਔਖੀ ਹੈ। ਔਰ ਉਹਨਾਂ ਪੰਜਾਬ ਔਰ ਕਾਂਗਰਸ ਪਾਰਟੀ ਦੀ ਨੀਤੀਆਂ ਨੂੰ ਮੂਹਰੇ ਰੱਖ ਕੇ ਦੇਸ਼ ਦੀ ਅਖੰਡਤਾ ਲਈ ਸ਼ਹੀਦੀ ਵੀ ਦਿੱਤੀ ਤੇ ਨਾਲ ਦੀ ਨਾਲ ਪਾਰਟੀ ਨੇ ਨਵਾਜਿਆ ਵੀ। ਹਾਂ, ਹਰ ਜਗ੍ਹਾ ਪੋਲੀਟਿਕਸ ਇਹੋ ਜਿਹੀ ਚੀਜ਼ ਹੈ ਵੀ ਸੰਘਰਸ਼ ਕਰਨਾ ਹੀ ਪੈਂਦਾ ਹੈ। ਤਾਇਆ ਜੀ ਵੀ ਰਹੇ ਮਿਨਿਸਟਰ, ਭੂਆ ਜੀ ਰਹੇ, ਉਹਨਾਂ ਦੇ ਭਾਈ ਸਾਹਿਬ ਰਹੇ, ਆਪ ਤਿੰਨ ਤਿੰਨ ਵਾਰ MP ਬਣੇ, ਪਰਿਵਾਰ ਨੂੰ ਡੈਕੋਰੇਟ ਵੀ ਕਰਕੇ ਰੱਖਿਆ ਇਸ ਪਾਰਟੀ ਨੇ। ਤੇ ਅੱਜ ਇਸ ਪਾਰਟੀ ਨੂੰ ਛੱਡ ਕੇ ਫੋਰ ਨੋ ਰੀਜ਼ਨ ਬਈ ਮੈਨੂੰ ਟਿਕਟ ਕੱਟੀ ਜਾ ਰਹੀ ਸੀ ਜਾਂ ਮੇਰੇ ਤੇ ਕੋਈ ਪ੍ਰੈਸ਼ਰ ਸੀ, ਮੇਰੀ ਸੁਣਵਾਈ ਨਹੀਂ ਸੀ, ਇਹ ਸਾਰੀਆਂ ਗੱਲਾਂ ਤੋਂ ਪਰਾਂ ਹੋ ਕੇ ਕਿਉਂ ਚਲੇ ਗਏ? ਫਿਰ ਲਾਲਚ 'ਚ ਚਲੇ ਗਏ। ਇਹਦਾ ਮਤਲਬ ਸੰਘਰਸ਼ ਪਸੰਦ ਨਹੀਂ ਸੀ, ਆਰਾਮ ਪ੍ਰਸਤੀ ਪਸੰਦ ਸੀਗੀ ਤੇ ਆਰਾਮ ਪ੍ਰਸਤੀ ਲੀਡਰ ਦੇ ਕਰੈਕਟਰ ਦਾ ਹਿੱਸਾ ਨਹੀਂ ਹੋਣੀ ਚਾਹੀਦੀ।
ਇੱਕ ਲਾਸਟ ਸਵਾਲ ਹੈ, ਉਹਨਾਂ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਉਹਨਾਂ ਦੇ ਦਾਦਾ ਜੀ ਨੇ ਪੰਜਾਬ ਦੇ ਲੋਕਾਂ ਲਈ ਸੈਕਰੀਫਾਈਸ ਕੀਤਾ, ਨਾ ਕਿ ਕਾਂਗਰਸ ਵਾਸਤੇ, ਤੇ ਉਹਨਾਂ ਦੀ ਪ੍ਰਾਇੋਰਟੀ ਵੀ ਪੰਜਾਬ ਦੇ ਲੋਕ ਤੇ ਸਟੇਟ ਰਹੇਗੀ।
ਕਾਂਗਰਸ ਦੀ ਆਈਡੀਓਲੋਜੀ ਕਰਕੇ, ਜਿਹੜੀ ਆਈਡੀਓਲੋਜੀ ਜਿਹਨੂੰ ਉਹ ਫਾਲੋ ਕਰਦੇ ਸੀ, ਉਹਦੇ ਕਰਕੇ ਉਹਨਾਂ ਨੇ ਸ਼ਹਾਦਤ ਦਿੱਤੀ। ਕਾਂਗਰਸ ਦੀ ਆਈਡੀਓਲੋਜੀ ਸੀਗੀ ਦੇਸ਼ ਦੀ ਏਕਤਾ ਤੇ ਅਖੰਡਤਾ। ਕਾਂਗਰਸ ਦੀ ਆਈਡੀਓਲੋਜੀ ਸੀਗੀ ਵੀ ਇੱਥੇ ਜਿਹੜਾ ਧਾਰਮਿਕ ਭਾਈਚਾਰਾ ਉਹ ਮੇਨਟੇਨ ਰਹੇ। ਉਸ ਆਈਡੀਓਲੋਜੀ ਨੂੰ ਅੱਗੇ ਲਿਜਾਂਦੇ ਹੋਏ ਉਹਨਾਂ ਨੇ ਸ਼ਹੀਦੀ ਦਿੱਤੀ। ਉਹਨਾਂ ਨੂੰ ਕਹੇ ਸਮਝੋ, ਆਪਣੇ ਗ੍ਰੈਂਡਫਾਦਰ ਦੇ ਕਰੈਕਟਰ ਨੂੰ ਸਮਝੋ, ਆਈਡੀਓਲੋਜੀ ਨੂੰ ਸਮਝੋ, ਆ ਓਪਰਚੁਨਿਸਟਿਕ ਦੀ ਰਾਜਨੀਤੀ ਨਾ ਕਰੋ।
ਤਾਂ ਹੁਣ ਸਮੀਕਰਨ ਬਦਲ ਚੁੱਕੇ ਨੇ, ਲੋਕ ਸਭਾ ਕੈਂਡੀਡੇਟ ਦੇ ਤੌਰ ਤੇ ਤੁਹਾਡੇ ਨਾਮ ਦੀ ਵੀ ਚਰਚਾ, ਪਾਰਟੀ ਅਗਰ ਤੁਹਾਡੇ ਤੇ ਭਰੋਸਾ ਜਤਾਉਂਦੀ ਹੈ ਤਾਂ ਤੁਹਾਡਾ ਕੀ ਸਮੀਕਰਨ ਹੈ?
ਜੋ ਪਾਰਟੀ ਫੈਸਲਾ ਕਰੇਗੀ, ਅੱਜ ਸਾਰੇ ਸਟੇਟ ਲੀਡਰਸ਼ਿਪ ਔਰ ਡਿਸਟ੍ਰਿਕਟ ਲੀਡਰਸ਼ਿਪ ਦੇ ਲੀਡਰਸ ਨੇ ਇਕੱਠਾ ਹੋਣਾ, ਜੋ ਫੈਸਲਾ ਹੋਏਗਾ ਅਸੀਂ ਉਹਦੇ ਨਾਲ ਸਾਰੇ ਇਕੱਠੇ ਹੋ ਕੇ ਉਹ ਫੈਸਲੇ ਦਾ ਸਵਾਗਤ ਵੀ ਕਰਾਂਗੇ ਤੇ ਅੱਗੇ ਅਗਲੇ ਬਿਲਕੁਲ ਬਿਲਕੁਲ, ਲੜਾਈ ਲਈ ਤਿਆਰ ਆ ਗਈ।
ਤਕੜੇ ਹੋ ਕੇ ਲੜੋਗੇ, ਤਿਆਰ ਹੋ ਤੁਸੀਂ? ਤੇ ਇੱਕ ਪਾਸੇ ਦੋਸਤ ਹੋਏਗਾ, ਇੱਕ ਪਾਸੇ ਤੁਹਾਨੂੰ ਪਾਰਟੀ ਖੜਾ ਕਰਦੀ ਹੈ, ਤਾਂ ਕਿਸ ਤਰ੍ਹਾਂ?
ਕੋਈ ਗੱਲ ਨਹੀਂ, ਇਹ ਤਾਂ ਸਾਡਾ ਕਰਮ ਹੈ। ਇਸ ਕਰਮ ਦੇ ਵਿੱਚ ਕੋਈ ਵੀ ਸਾਹਮਣੇ ਆਏਗਾ ਉਹਦੇ ਨਾਲ ਲੜਾਈ ਲੜੀ ਜਾਏਗੀ। ਇੱਕ ਇੱਜ਼ਤ ਦੇ ਦਾਇਰੇ 'ਚ ਰਹਿ ਕੇ ਇੱਕ ਅਸੂਲਾਂ ਦੀ ਲੜਾਈ ਹੋਏਗੀ, ਉਹ ਵਿਚਾਰਧਾਰਾ ਦੀ ਲੜਾਈ ਹੋਏਗੀ, ਉਹਦੇ 'ਚ ਸਾਡੀ ਪਰਸਨਲ ਕਾਹਦੀ ਲੜਾਈ?
ਤੇ ਪੰਜਾਬ ਦੀ 13 ਸੀਟਾਂ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਅਕਾਲੀ ਬੀਜੇਪੀ ਵੀ?
13-0 ਕਾਂਗਰਸ ਦੇ ਫੇਵਰ 'ਚ ਆਏਗਾ। ਜਿਹੜੇ ਦੂਸਰੇ ਕਹਿੰਦੇ ਫਿਰਦੇ ਆ ਉਹਨਾਂ ਨੂੰ ਸਾਡੇ 'ਚ ਸਿਰਫ ਕਮਜ਼ੋਰੀ ਰਹਿੰਦੀ ਹੈ, ਕਿਤੇ ਨਾ ਕਿਤੇ ਫੈਸਲਿਆਂ ਦੇ ਵਿੱਚ ਅਸੀਂ ਕਮੀ ਛੱਡ ਦਿੰਦੇ ਆ ਜਿਹੜੇ ਟਿਕਟਾਂ ਦੇ ਆ। ਅਗਰ ਫੈਸਲੇ ਸਾਡੇ ਸਹੀ ਹੋ ਜਾਂਦੇ ਆ ਤਾਂ ਮੈਕਸਿਮਮ ਸੀਟਾਂ ਕਾਂਗਰਸ ਜਿੱਤੇਗੀ।
ਜੀ ਬਿਲਕੁਲ, ਇਹ ਸੀਗੇ ਭਾਰਤ ਭੂਸ਼ਣ ਆਸ਼ੂ ਜਿਹੜੇ ਕਹਿੰਦੇ ਨੇ ਕਿ ਰਵਨੀਤ ਬਿੱਟੂ ਦੋਸਤ ਸੀ, ਦੋਸਤ ਹੈ ਤੇ ਦੋਸਤ ਰਹੇਗਾ। ਬੇਸ਼ੱਕ ਬੀਜੇਪੀ ਦੇ ਵਿੱਚ ਚਲੇ ਗਏ ਨੇ, ਪਰ ਲੁਧਿਆਣਾ ਦੇ ਵਿੱਚ ਜ਼ੋਰ ਸ਼ੋਰ ਦੇ ਨਾਲ ਵਰਕਰ ਇਕੱਠਾ ਹੋਇਆ ਹੋਇਆ ਵਾ ਤੇ ਇਸ ਵਾਰ ਰਵਨੀਤ ਬਿੱਟੂ ਨੂੰ ਮਜ਼ਾ ਚਖਾਣਗੇ ਤੇ 13-0 ਪੰਜਾਬ ਦੇ ਵਿੱਚ ਕਾਂਗਰਸ ਦੇ ਹੱਕ ਦੇ ਵਿੱਚ ਹੋਵੇਗਾ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਟਾਲ, charcha tv, Ludhiana.